ਸਾਹਿਬ ਜੀਓ। ਸੰਗ ਸਹਾਈ ਸੋ ਆਵੈ ਨਾ ਚੀਤ,
ਸੰਗ ਸਹਾਈ ਸੋ ਆਵੇ ਨ ਚੀਤ,
ਜੋ ਬੈਰਾਈ ਤਾਂ ਸਿਉ ਪ੍ਰੀਤ।
ਜੋ ਬੈਰਾਈ ਤਾ ਸਿਉ ਪ੍ਰੀਤ।
ਬਲੂਆ ਕੇ ਗ੍ਰਹਿ ਭੀਤਰ ਬਸੈ,
ਬਲੁਆ ਕੇ ਗ੍ਰਹਿ ਭੀਤਰ ਵਸੈ,
ਆਨੰਦ ਕੇਲ ਮਾਇਆ ਰੰਗ ਰਸੈ।
ਅਨੰਦ ਕੇਲ ਮਾਇਆ ਰੰਗ ਰਸੈ।
ਦ੍ਰਿੜ ਕਰ ਮਾਨੈ ਮਨੈ ਪ੍ਰਤੀਤ,
ਦ੍ਰਿੜ ਕਰ ਮਾਨੈ ਮਨੈ ਪ੍ਰਤੀਤ,
ਕਾਲ ਨ ਆਵੈ ਮੂੜੇ ਚੀਤ।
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 ਬੈਰ ਵਿਰੋਧ ਕਾਮ ਕ੍ਰੋਧ ਮੋਹ,
ਵੈਰ ਵਿਰੋਧ ਕਾਮ ਕ੍ਰੋਧ ਮੋਹ,
ਝੂਠ ਵਿਕਾਰ ਮਹਾ ਲੋਭ ਧਰੋਹ।
ਝੂਠ ਵਿਕਾਰ ਮਹਾ ਲੋਭ ਧਰੋਹ।
ਇਆਹੂੰ ਜੁਗਤ ਬਿਹਾਨੇ ਕਈ ਜਨਮ,
ਇਆਹੂੰ ਜੁਗਤ ਬਿਹਾਨੇ ਕਈ ਜਨਮ,
ਨਾਨਕ ਰਾਖ ਲੇਹੁ ਆਪਨ ਕਰ ਕਰਮ।
ਨਾਨਕ ਰਾਖ ਲਿਓ ਆਪਨ ਕਰ ਕਰਮ।
ਇਆਹੂੰ ਜੁਗਤ ਬਿਹਾਨੇ ਕਈ ਜਨਮ,
ਇਆਹੂੰ ਜੁਗਤ ਬਿਹਾਨੇ ਕਈ ਜਨਮ,
ਨਾਨਕ ਰਾਖ ਲੇਹੁ ਆਪਨ ਕਰ ਕਰਮ।
ਨਾਨਕ ਰਾਖ ਲਿਓ ਆਪਨ ਕਰ ਕਰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਸਤਿਗੁਰੂ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਅੰਦਰ ਸ਼ੁਭਾਈਮਾਨ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਚੌਥੀ ਅਸ਼ਟਪਦੀ ਤੇ ਗੁਰਮੁਖੋ ਇਹ ਸੱਤਵੀਂ ਪੌੜੀ ਪਾਠ ਆਪਾਂ ਸੰਗਤੀ ਰੂਪ ਕੀਤਾ ਹੈ। ਇਸ ਨੂੰ ਅੱਜ ਆਪਾਂ ਸਮਝਣ ਦਾ, ਵਿਚਾਰਨ ਦਾ ਯਤਨ ਕਰਨਾ ਹੈ। ਤੋ ਧਿਆਨ ਦਿਓ, ਅਖੀਰਲੀਆਂ ਦੋ ਪੰਕਤੀਆਂ ਦੇਖੀਏ ਇਸ ਪਾਵਨ ਪੌੜੀ ਦੀਆਂ। ਇਸ ਪੌੜੀ ਵਿੱਚ ਪਾਤਸ਼ਾਹ ਕਹਿ ਕੀ ਰਹੇ ਹੈ? ਇਆਹੂੰ ਜੁਗਤ ਬਿਹਾਨੇ ਕਈ ਜਨਮ।
ਇਆਹੂੰ ਜੁਗਤ, ਇਸ ਤਰੀਕੇ ਦੇ ਨਾਲ। ਇਆਹੂੰ ਦਾ ਅਰਥ ਹੈ ਇਹ, ਜੁਗਤ ਦਾ ਅਰਥ ਹੈ ਜੁਗਤੀ, ਫਾਰਮੂਲਾ, ਤਰੀਕਾ। ਇਸ ਤਰੀਕੇ ਦੇ ਨਾਲ ਬਿਹਾਨੇ ਬਤੀਤ ਕੀਤੇ ਕਈ ਜਨਮ। ਇਸ ਤਰੀਕੇ ਦੀ ਜ਼ਿੰਦਗੀ ਜਿਉਂਦਿਆਂ ਐ ਇਨਸਾਨ ਤੂੰ ਕਈ ਜਨਮ ਬਤੀਤ ਕੀਤੇ। ਕਿਸ ਤਰੀਕੇ ਦੀ ਜ਼ਿੰਦਗੀ ਜਿਉਂਦਿਆਂ? ਉਹ ਸਤਿਗੁਰੂ ਪਾਤਸ਼ਾਹ ਨੇ ਪਦੇ ਦੇ ਉੱਪਰਲੀਆਂ ਪੰਕਤੀਆਂ ਦੇ ਵਿੱਚ ਬਿਆਨ ਕੀਤਾ ਹੈ। ਧਿਆਨ ਦਿਓ ਗੁਰਮੁਖੋ, ਕਈ ਜਨਮ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਤੇ ਧਰਮ ਦੀ ਦੁਨੀਆ ਦੇ ਅੰਦਰ ਇਹ ਮੰਨਿਆ ਜਾਂਦਾ ਹੈ ਕਿ ਜਿਹੜੀ ਇਹ ਆਤਮਾ ਹੈ, ਇਹ ਸੈਂਕੜੇ ਵਾਰ ਆਪਣੇ ਸਰੀਰ ਬਦਲਦੀ ਹੈ। ਸਰੀਰ ਨਾਸ਼ਵੰਤ ਹੈ, ਕਿਉਂਕਿ ਸਰੀਰ ਪੰਜ ਤੱਤਾਂ ਦੇ ਵਿੱਚ ਬਣਿਆ ਤੇ ਜਿਹੜੀ ਚੀਜ਼ ਪੰਜ ਤੱਤਾਂ ਦੀ ਬਣੀ ਹੋਈ ਹੈ ਉਹ ਨਾਸ਼ਵੰਤ ਹੈ। ਸਰੀਰ ਦਾ ਜਨਮ ਹੈ, ਇਸ ਕਰਕੇ ਇਹਦੀ ਮੌਤ ਹੈ। ਜਿਹੜੀ ਆਤਮਾ ਹੈ, ਆਤਮਾ ਪਰਮਾਤਮਾ ਦੀ ਅੰਸ਼ ਹੈ। ਆਤਮਾ ਭਟਕਦੀ ਹੈ, ਜੇ ਰੱਬ ਤੋਂ ਦੂਰ ਵੀ ਹੋ ਜਾਏ ਤੇ ਭਟਕਦੀ ਹੈ, ਦੁਖੀ ਹੁੰਦੀ ਹੈ, ਪਰ ਕਦੇ ਖਤਮ ਨਹੀਂ ਹੁੰਦੀ। ਜਾਂ ਤੇ ਭਟਕੇਗੀ ਜਾਂ ਪਰਮਾਤਮਾ ਦੇ ਵਿੱਚ ਲੀਨ ਹੋਵੇਗੀ। ਇਹ ਖਤਮ ਨਹੀਂ ਹੁੰਦੀ ਕਦੇ। ਇਹ ਧਰਮ ਦੀ ਦੁਨੀਆ ਦੀ ਮਾਨਤਾ ਹੈ ਇਹ। ਤੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਐਸੇ ਸ਼ਬਦ ਨੇ ਜਿਹੜੇ ਉਹ ਬਹੁਤ ਥਾਵਾਂ ਦੇ ਉੱਤੇ ਅੰਕਿਤ ਕੀਤੇ ਹੈ, ਜਿਹੜੇ ਸਾਡੇ ਕਈ ਜਨਮਾਂ ਦੇ ਬਿਰਤਾਂਤ ਦੀ ਗੱਲ ਕਰਦੇ ਹੈ। ਜਿਵੇਂ ਇੱਕ ਬਚਨ ਆਉਂਦਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਦਾ, ਕਈ ਜਨਮ ਭਏ ਕੀਟ ਪਤੰਗਾ। ਤੁਹਾਨੂੰ ਪੰਕਤੀਆਂ ਯਾਦ ਨੇ ਸਾਰਿਆਂ ਨੂੰ। ਕਈ ਜਨਮਾਂ ਦੇ ਵਿੱਚ ਅਸੀਂ ਕੀੜੇ ਤੇ ਪਤੰਗਿਆਂ ਦਾ ਸਰੀਰ ਧਾਰਨ ਕੀਤਾ। ਕਈ ਜਨਮ ਗਜ ਮੀਨ, ਗਜ ਕਹਿੰਦੇ ਹਾਥੀ ਨੂੰ, ਮੀਨ ਮੱਛੀ ਨੂੰ, ਕੁਰੰਗਾ ਹਿਰਨ ਨੂੰ।
ਕਈ ਜਨਮ ਗਜ ਦਾ, ਮੀਣ ਦਾ, ਕੁਰੰਗੇ ਦਾ ਸਰੀਰ ਧਾਰਨ ਕੀਤਾ। ਕਈ ਜਨਮ ਪੰਖੀ ਸਰਪ ਹੋਇਓ। ਕਈ ਜਨਮਾਂ ਦੇ ਵਿੱਚ ਪੰਛੀ ਵੀ ਬਣਿਆ, ਸਰਪ ਦੀ ਜ਼ਿੰਦਗੀ ਵੀ ਜਿਉਈ। ਇਹਦਾ ਅਰਥ ਕੀ ਬਣਦਾ? ਵੀ ਸੱਪ ਨੂੰ ਦੇਖ ਕੇ ਭੱਜਿਆ ਨਾ ਕਰ, ਕਦੇ ਤੂੰ ਵੀ ਸੱਪ ਰਿਹਾ ਹੈ। ਇਹਦਾ ਅਰਥ ਇਹ ਵੀ ਬਣੇਗਾ ਨਾ ਇੱਕ, ਵੀ ਕਹਿੰਦਾ ਸੱਪ ਬੜੇ ਡੰਗ ਮਾਰਦਾ ਜੀ, ਵੀ ਤੂੰ ਵੀ ਜਦੋਂ ਸੱਪ ਹੋਏਗਾ ਡੰਗ ਮਾਰਦਾ ਹੀ ਹੋਏਗਾ। ਇਹ ਸੌਖਾ ਦਾ ਅਰਥ ਇਹ ਵੀ ਬਣਦਾ ਹੀ ਹੈ ਨਾ ਇਹਦਾ। ਫਿਰ ਪੰਖੀ ਉੱਡਦਾ, ਤੂੰ ਵੀ ਉੱਡਦਾ ਹੋਏਗਾ ਕਦੇ। ਕਈ ਜਨਮ ਹੈਵਰ ਬ੍ਰਿਖ ਜੋਇਓ, ਕਈ ਜਨਮ ਹਾਥੀ ਘੋੜੇ ਬਣ ਕੇ ਜ਼ਿੰਦਗੀ ਜਿਉਈ। ਮਿਲ ਜਗਦੀਸ਼ ਮਿਲਨ ਕੀ ਬਰੀਆ। ਹੇ ਭਾਈ ਹੁਣ ਜਗਦੀਸ਼ ਨੂੰ ਮਿਲ। ਇੱਦਾਂ ਇੱਦਾਂ ਦੀ ਜ਼ਿੰਦਗੀ ਜਿਉਂਦਿਆਂ ਤੇ ਕਈ ਜਨਮ ਲੰਘ ਗਏ ਤੇਰੇ, ਵੀ ਖਾਂਦਿਆਂ ਪੀਂਦਿਆਂ ਸੌਂਦਿਆਂ ਭਟਕਦਿਆਂ ਇਹ ਤਾਂ ਕਈ ਜਨਮ ਤੂੰ ਪਹਿਲਾਂ ਹੀ ਬਤੀਤ ਕਰ ਚੁੱਕਿਆ। ਇਹ ਆਹੂ ਬਹਾਨੇ ਕਈ ਜਨਮ। ਤੋ ਪਾਤਸ਼ਾਹ ਕਹਿੰਦੇ ਨੇ ਮਿਲ ਜਗਦੀਸ਼, ਭਾਈ ਹੁਣ ਤੇ ਇੱਧਰਲੇ ਪਾਸੇ ਚੱਲ, ਮਿਲਨ ਕੀ ਬਰੀਆ, ਇਹ ਤੇਰੇ ਮਿਲਣ ਦਾ ਸਮਾਂ ਹੈ। ਚਿਰੰਕਾਲ ਇਹ ਦੇਹ ਸੰਜਰੀਆ, ਸੰਜਰੀਆ ਹੁੰਦਾ ਬਣਾਈ, ਚਿਰੰਕਾਲ ਬੜੇ ਚਿਰਾਂ ਤੋਂ ਬਾਅਦ ਪਰਮਾਤਮਾ ਨੇ ਇਹ ਤੈਨੂੰ ਮਨੁੱਖਾ ਸਰੀਰ ਬਖਸ਼ਿਆ। ਇਹ ਦੇਹ, ਕਿਹੜੀ ਮਨੁੱਖਾਂ ਦੇਹ ਸੰਜਰੀਆ ਸਜਾਈ ਹੈ, ਇਹ ਬਣਾਈ ਹੈ ਤੇਰੀ ਪਰਮਾਤਮਾ ਨੇ। ਇਸ ਕਰਕੇ ਖਾਣ ਦੇ, ਪੀਣ ਕੇ, ਸੌਂ ਜਾਣਾ, ਹੱਸ ਲੈਣਾ, ਹੀਂਗ ਲੈਣਾ, ਇਹ ਕੰਮ ਕਰਦਿਆਂ ਤੇ ਤੂੰ ਬੜੇ ਸਰੀਰ ਧਾਰਨ ਕਰਕੇ ਬੜੇ ਜਨਮ ਗਵਾਏ ਐ। ਤੇ ਜੇ ਮਨੁੱਖਾ ਸਰੀਰ ਦੇ ਵਿੱਚ ਵੀ ਤੂੰ ਇਹੀ ਕਰਨਾ, ਖਾਣਾ ਪੀਣਾ ਹੱਸਣਾ ਗਾਉਣਾ, ਇਹ ਤਾਂ ਜਦੋਂ ਤੂੰ ਪੰਛੀ ਸੀ ਉਦੋਂ ਵੀ ਕਰਦਾ ਹੀ ਹੁੰਦਾ ਸੀ, ਜਦੋਂ ਤੂੰ ਪਸ਼ੂ ਸੀ ਖਾਂਦਾ ਪੀਂਦਾ ਤੇ ਉਦੋਂ ਵੀ ਬਹੁਤ ਸੀ ਇੱਦਾਂ। ਹੁਣ ਤੈਨੂੰ ਮਨੁੱਖਾ ਸਰੀਰ ਮਿਲ ਗਿਆ, ਕੰਮ ਤੂੰ ਫਿਰ ਵੀ ਉਹੀ ਕਰੀ ਜਾਂਦਾ। ਇਹਦਾ ਅਰਥ ਕੀ ਬਣਿਆ? ਵੀ ਜਨਮ ਸਰੀਰ ਹੀ ਬਦਲਦੇ ਰਹੇ, ਆਦਤਾਂ ਤਾਂ ਤੇਰੇ ਹਜੇ ਵੀ ਨਾਲ ਹੀ ਆ ਗਈਆਂ ਕਈ। ਔਰ ਹੁੰਦਾ ਗੁਰਮੁਖੋ ਕਈ ਵਾਰ ਇੱਦਾਂ, ਕਈ ਵਾਰ ਕਈਆਂ ਬੰਦਿਆਂ ਨੂੰ ਵੇਖ ਕੇ ਲੱਗਦਾ ਇਹ ਵੀ ਇਹ ਹੈ ਬੰਦਾ, ਸ਼ੱਕ ਜਿਹਾ ਹੁੰਦਾ ਨਾ ਕਈ ਬੰਦਿਆਂ ਉੱਤੇ ਵੀ ਹੈ ਇਹੋ ਜਿਹੇ ਹੁੰਦੇ ਆ ਬੰਦੇ, ਵੀ ਇਹ ਤਾਂ ਪਸ਼ੂਆਂ ਨਾਲੋਂ ਵੀ ਥੱਲੜੀ ਬਿਰਤੀ ਹੈ। ਉਹਦਾ ਅਰਥ ਬਣਦਾ ਵੀ ਇਹ ਪਿਛਲੇ ਜਿਹੜੇ ਸੀ ਨਾ ਜਨਮ, ਉਹਦੇ ਔਗਣ ਗੁਣ ਲੈ ਕੇ ਤੁਰਿਆ ਹੀ ਫਿਰਦਾ ਹਜੇ, ਉਹ ਸੁਭਾਅ ਛੱਡਿਆ ਨਹੀਂ, ਪਿਛਲਾ ਸੁਭਾਅ ਛੱਡਿਆ ਹੀ ਨਹੀਂ ਇਹਨੇ ਆਪਣਾ।
ਇੱਦਾਂ ਤੋ ਇਹ ਧੰਨ ਗੁਰੂ ਪਾਤਸ਼ਾਹ ਨੇ ਇਹ ਬਚਨ ਕਹੇ। ਫਿਰ ਕਬੀਰ ਸਾਹਿਬ ਕਹਿੰਦੇ ਅਸਥਾਵਰ ਜੰਗਮ ਕੀਟ ਪਤੰਗਾ। ਅਸਥਾਵਰ ਕੀ ਹੁੰਦਾ? ਇੱਕ ਥਾਂ ਤੇ ਖੜੇ ਹੋਣ ਵਾਲੇ। ਜੰਗਮ ਕੀ ਹੁੰਦਾ? ਤੁਰਨ ਫਿਰਨ ਵਾਲੇ। ਉਹ ਹੁੰਦਾ ਨਹੀਂ, ਉਹ ਸਿਰ ਦੇ ਉੱਤੇ ਇਦਾਂ ਪੰਖ ਲਾ ਕੇ ਉਹ ਫਿਰਦੇ, ਉਹ ਜੰਗਮ ਕਹਿੰਦੇ ਨੇ ਉਹਨਾਂ ਨੂੰ। ਜਿਹੜੇ ਸਹੀ ਜੰਗਮ ਹੋਣਗੇ ਨਾ, ਉਹ ਕਦੇ ਵੀ ਇੱਕ ਥਾਂ ਤੇ ਖੜੇ ਨਹੀਂ ਹੁੰਦੇ, ਉਹ ਇਦਾਂ ਪੈਰ ਨੂੰ ਨਾ ਇਦਾਂ ਹਿਲਾਉਂਦੇ ਰਹਿਣਗੇ। ਉਹ ਅੱਜ ਵਾਲੇ ਤਾਂ ਨਕਲੀ ਤੁਰੇ ਫਿਰਦੇ। ਇੱਕ ਦਿਨ ਮੈਨੂੰ ਮਿਲ ਗਿਆ, ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਤੂੰ ਤੇ ਧਿਆਨ ਨਾਲ ਆਰਾਮ ਨਾਲ ਖੜਾ, ਘੰਟਾ ਹੋ ਗਿਆ ਮੈਨੂੰ ਤੈਨੂੰ ਵੇਖੀ ਜਾਂਦਿਆਂ ਨੂੰ। ਕਹਿੰਦਾ ਜੀ ਹੁਣ ਕੌਣ ਧਿਆਨ ਦਿੰਦਾ ਇਹਨਾਂ ਗੱਲਾਂ ਵੱਲ। ਪਰ ਮੈਂ ਕਿਹਾ ਵੀ ਜੰਗਮ ਤਾਂ ਇਦਾਂ ਦੇ ਹੁੰਦੇ ਆ ਵੀ ਉਹ ਜੇ ਤੁਹਾਡੇ ਨਾਲ ਗੱਲਾਂ ਵੀ ਕਰਨਗੇ ਨਾ ਤੇ ਪੈਰ ਇਦਾਂ ਹਿਲਾਉਂਦੇ ਰਹਿਣਗੇ, ਉਹ ਹਿੱਲਣ ਵਾਲੇ ਇਦਾਂ। ਕੀਟ ਪਤੰਗਾ, ਕੀੜੇ ਪਤੰਗੇ, ਅਨੇਕ ਜਨਮ ਕੀਏ ਬਹੁ ਰੰਗਾ, ਐਸੇ ਘਰ ਹਮ ਬਹੁਤ ਵਸਾਏ। ਘਰ ਦਾ ਅਰਥ ਹੈ ਸਰੀਰ। ਐਸੇ ਸਰੀਰ ਅਸੀਂ ਬੜੇ ਵਸਾਏ ਹੋਏ ਨੇ, ਭਾਵ ਇਹੋ ਜਿਹੇ ਸਰੀਰ ਬੜੇ ਧਾਰਨ ਕੀਤੇ ਹੋਏ ਨੇ। ਜਬ ਹਮ ਰਾਮ ਗਰਭ ਹੋਏ ਆਏ, ਹੇ ਰਾਮ ਜੀ ਜਦੋਂ ਅਸੀਂ ਗਰਭ ਦੇ ਵਿੱਚ, ਭਾਵ ਕਿ ਜੰਮਣ ਮਰਨ ਦੇ ਵਿੱਚ ਹੋ ਹੋ ਕੇ ਸੰਸਾਰ ਤੇ ਆਏ। ਤੋ ਇਦਾਂ ਕਰਕੇ ਗੁਰਮੁਖੋ ਗੁਰੂ ਪਾਤਸ਼ਾਹ ਨੇ ਬਾਣੀ ਦੇ ਵਿੱਚ ਇਹ ਵੀ ਅੰਕਿਤ ਕੀਤਾ। ਤੋ ਇਸ ਕਰਕੇ ਜਿਹੜਾ ਅੱਜ ਦਾ ਇਹ ਪਾਵਨ ਬਚਨ ਹੈ ਨਾ, ਸਤਿਗੁਰੂ ਪਾਤਸ਼ਾਹ ਸਾਨੂੰ ਇਹੀ ਸਮਝਾ ਰਹੇ ਨੇ। ਪਾਤਸ਼ਾਹ ਕਹਿੰਦੇ ਇਆਹੂੰ ਜੁਗਤ ਬਿਹਾਨੇ ਕਈ ਜਨਮ, ਇਸ ਤਰ੍ਹਾਂ ਦੀ ਜ਼ਿੰਦਗੀ ਜਿਉਂਦਿਆਂ ਤੂੰ ਕਈ ਜਨਮ ਪਹਿਲਾਂ ਵੀ ਬਤੀਤ ਕੀਤੇ ਨੇ, ਤੇ ਹੁਣ ਮਨੁੱਖਾ ਸਰੀਰ ਮਿਲ ਗਿਆ, ਜੁਗਤੀ ਤੇਰੀ ਹੁਣ ਵੀ ਉਹੀ ਹੈ, ਤਰੀਕਾ ਤੇਰਾ ਹੁਣ ਵੀ ਉਹੀ ਹੈ। ਤੂੰ ਕਿੱਦਾਂ ਦੇ ਕੀ ਕੀ ਕਰਦਿਆਂ ਮੈਂ ਪਿਛਲੇ ਜਨਮ ਆਪਣੇ ਬਤੀਤ ਕੀਤੇ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਸੰਗ ਸਹਾਈ ਸੋ ਆਵੈ ਨਾ ਚੀਤ। ਸੰਗੀ ਤੇਰੀ ਸਹਾਇਤਾ ਕਰਨ ਵਾਲਾ, ਤੇਰਾ ਸੰਗੀ ਤੇਰੀ ਸਹਾਇਤਾ ਕਰਨ ਵਾਲਾ, ਸੋ ਆਵੈ ਨਾ ਚੀਤ, ਤੈਨੂੰ ਕਦੇ ਚਿੱਤ ਵਿੱਚ ਹੀ ਨਹੀਂ ਆਉਂਦਾ। ਜਿਹਨੇ ਤੇਰੀ ਸਦਾ ਸਹਾਇਤਾ ਕਰਨੀ ਹੈ, ਜਿਹੜਾ ਤੇਰਾ ਸਦੀਵੀ ਸੰਗੀ ਹੈ, ਉਹ ਕਦੇ ਵੀ ਤੇਰੇ ਚਿੱਤ ਵਿੱਚ ਨਹੀਂ ਆਉਂਦਾ। ਜੋ ਬੈਰਾਈ ਤਾਂ ਸਿਉ ਪ੍ਰੀਤ, ਜਿਹੜੇ ਤੇਰੇ ਵੈਰੀ ਨੇ ਉਹਨਾਂ ਨਾਲ ਆਪਣੀ ਮਿੱਤਰਤਾ ਪਾ ਕੇ ਬੈਠਾ। ਜੋ ਬੈਰਾਈ, ਜੋ ਤੇਰੇ ਵੈਰੀ ਨੇ, ਦੁਸ਼ਮਣ ਨੇ, ਤਾਂ ਸਿਉ ਪ੍ਰੀਤ। ਹੁਣ ਇੱਕ ਨੁਕਤਾ ਸਮਝੋ ਜੀ, ਬੰਦਾ ਕਹਿੰਦਾ ਵੀ ਮੈਂ ਤਾਂ ਆਪਣੇ ਦੁਸ਼ਮਣ ਨੂੰ ਅੱਜ 10 ਸਾਲ ਹੋ ਗਏ ਬੁਲਾਇਆ ਹੀ ਨਹੀਂ ਜੀ, ਕਿਉਂ? ਕਿਉਂਕਿ ਸਾਨੂੰ ਇਹੀ ਨਹੀਂ ਪਤਾ ਵੀ ਵੈਰੀ ਸਾਡੇ ਹੈ ਕੌਣ। ਅਸੀਂ ਤਾਂ ਆਂਢ ਗੁਆਂਢ ਨੂੰ ਸਮਝੀ ਬੈਠੇ ਹੁੰਦੇ ਹਾਂ ਕਈ ਵਾਰ ਵੀ ਮੈਂ ਨਹੀਂ ਬੁਲਾਉਂਦਾ, ਇਹਦੇ ਨਾਲ ਨਹੀਂ ਮੇਰੀ ਬਣਦੀ। ਪਾਤਸ਼ਾਹ ਕਹਿੰਦੇ ਨਹੀਂ, ਇਹ ਤੇਰੇ ਵੈਰੀ ਨਹੀਂ ਹੈ, ਤੇਰੇ ਵੈਰੀ ਤੇਰੇ ਅੰਦਰ ਬੈਠੇ ਹੈ। ਇਸ ਦੇਹੀ ਅੰਦਰ ਪੰਚ ਚੋਰ ਵਸੈ। ਕਿੱਦਾਂ ਰੱਖਦਾ ਨਾ ਸੰਭਾਲ ਸੰਭਾਲ ਕੇ। ਕਹਿੰਦਾ ਨੱਕ ਨਾ ਕਦੇ ਨੀਵੀਂ ਹੋ ਜਾਏ, ਭਾਵੇਂ 2 ਕਿੱਲੇ ਵਿਕ ਹੀ ਜਾਣ। ਇਹਦਾ ਅਰਥ ਕੀ ਹੈ? ਹੰਕਾਰ ਨੂੰ ਪਾਲ ਰਿਹਾ ਤੂੰ ਆਪਣੇ। ਹੈ ਤਾਂ ਇਹ ਕੀ ਹੈ? ਹੰਕਾਰ ਨੂੰ ਪੱਠੇ ਪਾਉਣੇ। ਪੰਜਾਬੀ ਸ਼ਬਦ ਵਰਤਿਆ ਇੱਕ, ਹੰਕਾਰ ਨੂੰ ਪੱਠੇ ਪਾਉਣ। ਜਿੰਨੇ ਬੰਦਾ ਇਦਾਂ ਕਰਦਾ ਵੀ ਹੋ ਜੇ ਕੁਛ ਵੀ, ਨੱਕ ਨਹੀਂ ਨੀਵੀਂ ਹੋਣੀ ਚਾਹੀਦੀ, ਇਹਦਾ ਅਰਥ ਹੈ ਤੂੰ ਆਪਣੇ ਅੰਦਰ ਦੇ ਹੰਕਾਰ ਨੂੰ ਪੱਠੇ ਪਾ ਰਿਹਾ, ਇਹਨੂੰ ਮਿੱਤਰ ਸਮਝੀ ਬੈਠਾ ਵੀ ਹੰਕਾਰ ਨਹੀਂ ਝੁਕਣਾ ਚਾਹੀਦਾ। ਇਹਦਾ ਅਰਥ ਇਹੀ ਹੁੰਦਾ, ਹੋਰ ਕੋਈ ਨਹੀਂ ਹੁੰਦਾ ਇੱਦਾਂ। ਤੇ ਜੇ ਬੰਦਾ ਕਹਿ ਦੇ ਵੀ ਨਹੀਂ ਇਹ ਤਾਂ ਹੰਕਾਰ ਆ ਮੇਰਾ, ਮੈਂ ਨਹੀਂ ਕਰਨਾ, ਤੇ ਗੁਰਮੁਖੋ ਕਈ ਕਈ ਇੱਦਾਂ ਨਾ ਅਸੀਂ ਸਮਾਜਿਕ ਤੌਰ ਉੱਤੇ ਵੀ ਸੌਖੇ ਹੋ ਜਾਂਗੇ। ਇੱਦਾਂ ਹੁੰਦਾ ਨਾ, ਬੰਦਾ ਸ਼ੋਭਾ ਵਡਿਆਈ ਭਾਲਦਾ, ਇੱਦਾਂ ਧੀ ਪੁੱਤ ਦਾ ਵਿਆਹ ਕਰਦਾ, ਸ਼ੋਭਾ ਵਡਿਆਈ। ਹੁਣ ਛੱਡੋ ਵਿਆਹ ਤੇ, ਪਹਿਲਾਂ ਨਾ ਜਦੋਂ ਵਿਆਹ ਉੱਤੇ ਜਾਣਾ ਇੱਦਾਂ ਤਿਆਰ ਹੋ ਕੇ ਜਾਣਾ ਇੱਦਾਂ। ਹੁਣ ਲੋਕ ਮਰਨੇ ਤੇ ਵੀ ਤਿਆਰ ਹੋ ਕੇ ਜਾਂਦੇ ਆ, ਜਾਂਦੇ ਆ ਕਿ ਨਹੀਂ ਜਾਂਦੇ? ਲੈ ਫੇਰ ਕੀ ਹੈ, ਲੋਕ ਕੀ ਕਹਿਣਗੇ ਉੱਥੇ ਵੀ ਤੂੰ ਕਿਸੇ ਦਾ ਦੁੱਖ ਸਾਂਝਾ ਕਰਨ ਜਾ ਰਿਹਾ ਕਿੱਦਾਂ। ਤੇ ਗਾਂਹ ਜਿਨ੍ਹਾਂ ਦੇ ਬਾਪੂ ਮਰਿਆ ਹੁੰਦਾ ਉਹਨਾਂ ਨੇ ਵੀ ਵਿਆਹ ਹੀ ਬਣਾਇਆ ਹੁੰਦਾ, ਫਿਰ ਉਹ ਵੀ ਉੱਦਾਂ ਦੇ ਹੁੰਦੇ ਆ ਗਾਂਹ, ਉਹ ਵੀ ਉਹ ਵਿਆਹ ਬਣਾ ਕੇ ਬੈਠੇ ਹੁੰਦੇ ਆ ਗਾਂਹ ਇੱਦਾਂ, ਚੰਗੀ ਕੈਟਰਿੰਗ, ਚੰਗਾ ਇੱਦਾਂ ਦੇ ਖਾਣੇ ਪੀਣੇ, ਵੀ ਹੱਦ ਹੋ ਗਈ, ਬਾਪੂ ਦੇ ਗੁਣ ਯਾਦ ਕਰ ਲਓ ਕੋਈ ਇੱਦਾਂ ਵੀ ਖਾਂਦਾ ਪੀਂਦਾ ਬਾਪੂ ਗਿਆ, ਖਾਂਦੇ ਪੀਂਦੇ ਤੁਸੀਂ ਚਲੇ ਜਾਣਾ, ਵੀ ਰੱਬ ਬਹਿ ਜਾਓ ਭਾਈ 10 ਮਿੰਟ ਸੁਣ ਲਓ ਗੱਲ। ਤੋ ਇਹ ਗੁਰਮੁਖੋ ਸਾਡੀਆਂ ਉਹ ਬੁਰੀਆਂ ਆਦਤਾਂ ਨੇ ਜਿਹੜੀਆਂ ਸੱਚਮੁੱਚ ਸਾਡੀਆਂ ਦੁਸ਼ਮਣ ਨੇ, ਪਰ ਅਸੀਂ ਉਹਨਾਂ ਨੂੰ ਪਿਆਰ ਪਾ ਕੇ ਬੈਠੇ ਹਾਂ। ਜੋ ਬੈਰਾਈ ਤਾਂ ਸਿਉ ਪ੍ਰੀਤ, ਜਿਹੜੀਆਂ ਤੇਰੀਆਂ ਬੁਰੀਆਂ ਆਦਤਾਂ ਤੈਨੂੰ ਉਜਾੜਦੀਆਂ ਨੇ, ਤੇਰੀਆਂ ਦੁਸ਼ਮਣ ਨੇ, ਉਹਨਾਂ ਬੁਰੀਆਂ ਆਦਤਾਂ ਨੂੰ ਤੂੰ ਆਪਣਾ ਮਿੱਤਰ ਬਣਾ ਕੇ ਬੈਠਾ ਹੈ। ਜੋ ਬੈਰਾਈ ਤਾਂ ਸਿਉ ਪ੍ਰੀਤ। ਬਲੂਆ ਕੇ ਗ੍ਰਹਿ ਭੀਤਰ ਬਸੈ। ਬਲੂਆ ਕੀ ਹੁੰਦਾ? ਰੇਤ। ਬਲੂਆ ਕੇ ਗ੍ਰਹਿ, ਬਲੂ ਰੇਤ ਦੇ ਘਰ ਦੇ ਵਿੱਚ ਤੂੰ ਵਸਦਾ ਹੈ। ਅਰਥ ਕੀ ਬਣਿਆ? ਮਿੱਟੀ। ਆ ਸਰੀਰ ਕੀ ਹੈ? ਮਿੱਟੀ। ਤੂੰ ਮਿੱਟੀ ਦੇ ਘਰ ਵਿੱਚ ਰਹਿ ਰਿਹਾ ਹੈ। ਬੰਦਾ ਕਹਿੰਦਾ ਜੀ ਪੱਕਾ ਬਣਾ ਲਿਆ ਹੁਣ ਤੇ 3 ਮੰਜ਼ਲਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕਹਿੰਦੇ ਤੇਰਾ ਸਰੀਰ ਪੱਕੇ 'ਚ ਰਹਿੰਦਾ, ਤੂੰ ਤੇ ਕੱਚੇ 'ਚ ਹੀ ਹੈ।
ਜਿਹੜਾ ਤੂੰ ਘਰ ਬਣਾਇਆ ਨਾ, ਉਹ ਤੂੰ ਆਪਣੇ ਸਰੀਰ ਵਾਸਤੇ ਬਣਾਇਆ ਹੈ, ਪਰ ਚੇਤਾ ਰੱਖੀ ਤੂੰ ਖੁਦ ਕੱਚੇ 'ਚ ਹੀ ਰਹਿ ਰਿਹਾ ਹੈ। ਅਰਥ ਕੀ ਬਣਿਆ? ਜਿਹੜਾ ਤੇਰਾ ਇਹ ਸਰੀਰ ਤੇਰਾ ਅਸਲ ਘਰ ਹੈ। ਅਸੀਂ ਸਰੀਰ ਨਹੀਂ ਹੈ ਗੁਰਮੁਖੋ, ਅਸੀਂ ਸਰੀਰ ਸਾਡਾ ਘਰ ਹੈ। ਤੇ ਪਾਤਸ਼ਾਹ ਕਹਿੰਦੇ ਕੱਚਾ ਹੀ ਹੈ। ਬਲੂਆ ਕੇ ਗ੍ਰਹਿ ਭੀਤਰ ਬਸੈ, ਮਿੱਟੀ ਦੇ ਰੇਤ ਵਿੱਚ ਤੂੰ ਰਹਿ ਰਿਹਾ ਹੈ। ਆਨੰਦ ਕੇਲ ਮਾਇਆ ਰੰਗ ਰਸੈ, ਤੇ ਖੁਸ਼ੀਆਂ ਵੇਖ ਤੂੰ ਕਿੱਦਾਂ ਮਨਾਉਣਾ ਹੈ। ਆਨੰਦ ਕੇਲ ਮੌਜ ਮਸਤੀਆਂ, ਮਾਇਆ ਰੰਗ ਰਸੈ, ਮਾਇਆ ਦੇ ਰੰਗ ਵਿੱਚ ਰਸ ਕੇ ਕਿੱਦਾਂ ਮੌਜ ਮਸਤੀਆਂ ਕਰਦਾ, ਕੱਚੇ ਘਰ ਵਿੱਚ ਰਹਿਣਾ। ਅਰਥ ਕੀ ਬਣਿਆ ਇਹਦਾ? ਵੀ ਮੌਜ ਮਸਤੀਆਂ ਕਰਨ ਵਾਲਿਆ ਕੱਚੇ ਘਰ ਵਿੱਚ ਰਹਿਣਾ, ਪਤਾ ਨਹੀਂ ਕਦੋਂ ਢਹਿ ਜਾਣਾ ਹੈ। ਇਹ ਸਰੀਰ ਪਤਾ ਨਹੀਂ ਕਦੋਂ ਢਹਿ ਜਾਣਾ ਹੈ, ਪਤਾ ਨਹੀਂ ਕਦੋਂ ਨਾਸ਼ ਹੋ ਜਾਣਾ ਹੈ। ਇਹ ਕੱਚਾ ਹੈ, ਇਹ ਪੱਕਾ ਨਹੀਂ ਹੈ। ਪਰ ਤੂੰ ਕਿੱਦਾਂ ਅਗਿਆਨਤਾ ਵੱਸ ਹੋ ਕੇ ਕਿੱਦਾਂ ਤੂੰ ਖੁਸ਼ੀਆਂ ਮਨਾਉਣਾ ਇੱਦਾਂ। ਬਲੂਆ ਕੇ ਗ੍ਰਹਿ ਭੀਤਰ ਬਸੈ, ਆਨੰਦ ਕੇਲ ਮਾਇਆ ਰੰਗ ਰਸੈ। ਦ੍ਰਿੜ ਕਰ ਮਾਨੈ, ਪੱਕੇ ਤੌਰ ਤੇ ਮੰਨੀ ਬੈਠਾ ਹੈ। ਦ੍ਰਿੜ ਕਰ ਮਾਨੈ, ਮਨੈ ਪ੍ਰਤੀਤ। ਪ੍ਰਤੀਤ ਕੀ ਹੁੰਦਾ? ਪੂਰਨ ਭਰੋਸਾ। ਪੱਕੇ ਤੌਰ ਤੇ ਮੰਨੀ ਬੈਠਾ ਤੇ ਪੂਰਨ ਭਰੋਸਾ ਕਰੀ ਬੈਠਾ। ਦ੍ਰਿੜ ਕਰ ਮਾਨੈ, ਮਨੈ ਪ੍ਰਤੀਤ ਕੀ ਵੀ ਮੈਂ ਮਰਨਾ ਨਹੀਂ। ਕਾਲ ਨਾ ਆਵੈ ਮੂੜੇ ਚੀਤ, ਐ ਮੂਰਖ ਮਣਾ, ਐ ਮੂਰਖ ਚਿੱਤ ਦੇ ਵਿੱਚ ਤੂੰ ਮੰਨੀ ਬੈਠਾ ਵੀ ਕਾਲ ਨਾ ਆਵੈ, ਕਾਲ ਨੇ ਨਹੀਂ ਆਉਣਾ। ਇਹ ਤੂੰ ਚਿੱਤ 'ਚ ਮੰਨੀ ਬੈਠਾ ਪੱਕੇ ਤੌਰ ਤੇ। ਅੱਛਾ, ਇੱਕ ਨੁਕਤਾ ਸਮਝੋ ਬੜੇ ਧਿਆਨ ਨਾਲ। ਆਪਾਂ ਜਿੰਨੇ ਬੈਠੇ ਹਾਂ, ਛੱਡੋ ਬਾਹਰ ਦਿਆਂ ਦੀ ਗੱਲ, ਤੁਸੀਂ ਥੱਲੇ ਬੈਠੇ ਹੋ 2 ਫੁੱਟ, ਮੈਂ ਉੱਚਾ ਬੈਠਾ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਬਹੁਤਾ। ਅੱਛਾ, ਆਪਾਂ ਵੀ ਕਹਿੰਦੇ ਆ ਨਾ ਵੀ ਦੇਖੋ ਜੀ ਮਰ ਜਾਣਾ, ਮਰ ਜਾਣਾ, ਵੀ ਨਹੀਂ ਜੀ ਮੈਂ ਕਿੱਥੇ ਪ੍ਰਤੀਤ ਕਰੀ ਬੈਠਾ ਜੀ, ਮੈਂ ਤੇ ਮੰਨਦਾ ਵੀ ਮੈਂ ਮਰ ਜਾਣਾ। ਅੱਛਾ, ਇਹ ਸਾਡਾ ਦਿਮਾਗ ਮੰਨਦਾ, ਕਈ ਚੀਜ਼ਾਂ ਸਾਡਾ ਦਿਮਾਗ ਮੰਨਦਾ ਹੁੰਦਾ। ਹੁਣ ਦਿਮਾਗ ਤੇ ਸਾਡਾ ਇਹ ਵੀ ਮੰਨਦਾ ਵੀ ਸੁੱਖ ਨਹੀਂ ਹੁੰਦੇ ਪੈਸੇ ਵਿੱਚ। ਦਿਮਾਗ ਕਹਿੰਦਾ ਕਿ ਨਹੀਂ ਕਹਿੰਦਾ ਇਹ ਗੱਲ? ਪਰ ਮਨ ਤੇ ਭਾਲਦਾ ਨਾ ਸੁੱਖ ਪੈਸਿਆਂ ਵਿੱਚੋਂ। ਗੱਲ ਹੈ ਜਦੋਂ ਸਾਡੇ ਅੰਦਰ ਦਾ ਮਨ ਮੰਨਦਾ, ਬਹੁਤ ਗੱਲਾਂ ਬੁੱਧੀ ਦਿਮਾਗ ਮੰਨਦਾ ਹੁੰਦਾ, ਪਰ ਅੰਦਰ ਦਾ ਚਿੱਤ ਆ ਨਾ ਜਿਹੜਾ ਅੰਦਰ ਦਾ ਮਨ ਹੈ, ਉਹ ਨਹੀਂ ਗੁਰਮੁਖੋ ਸਵੀਕਾਰ ਕਰਦਾ। ਤੇ ਧਰਮ ਦੀ ਖੇਡ ਦਿਮਾਗੀ ਖੇਡ ਨਹੀਂ ਹੈ, ਮਨ ਦੀ ਖੇਡ ਹੈ।
ਇਸ ਕਰਕੇ ਗੁਰੂ ਪਾਤਸ਼ਾਹ ਨੇ ਬਹੁਤਾ ਸੰਬੋਧਨ ਮਨ ਨੂੰ ਕੀਤਾ ਹੈ। ਇਸ ਕਰਕੇ ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੈ ਚੀਤ। ਮੈਂ ਕਈ ਕਈ ਵਾਰ ਨਾ ਇੱਦਾਂ ਮਨ ਸੋਚਦਾ ਹੁੰਦਾ ਵੀ ਸ਼ਾਇਦ ਇੱਕ ਦਿਨ ਮੈਂ ਬਿਆਨ ਕੀਤਾ, ਹੁਣ ਸਵੇਰੇ ਜਾਂ ਸ਼ਾਮ ਨੂੰ ਕੀਤਾ ਮੈਨੂੰ ਪਤਾ ਨਹੀਂ। ਅਸੀਂ ਕਹਿੰਦੇ ਹਾਂ ਨਾ ਵੀ ਮੈਂ ਇੰਨੀ ਮਿਹਨਤ ਕਰਨੀ ਹੈ ਵੀ ਆਪਣੇ ਧੀਆਂ ਪੁੱਤਰਾਂ ਲਈ ਮੈਂ ਸੋਹਣਾ ਘਰ ਬਣਾ ਕੇ ਜਾਵਾਂ, 25-30 ਕਿੱਲੇ ਜ਼ਮੀਨ ਦੇ ਵੀ ਲੈ ਕੇ ਦੇ ਕੇ ਜਾਵਾਂ, ਜਾਂ ਚੰਗਾ ਕਾਰੋਬਾਰ ਸੈੱਟ ਕਰਕੇ ਦੇ ਕੇ ਜਾਵਾਂ, ਇੱਦਾਂ ਵੀ ਮੇਰੇ ਧੀ ਪੁੱਤਰ ਨੂੰ ਨਾ ਕੁਛ ਕਰਨਾ ਨਾ ਪਵੇ ਇੱਦਾਂ। ਇਹਦਾ ਅਰਥ ਕੀ ਆ ਵੀ ਬੈਠ ਕੇ ਖਾਈ ਜਾਵੇ ਬਸ। ਅੱਛਾ, ਉਹਨੇ ਵੀ ਨਹੀਂ ਖਾਣਾ ਬੈਠ ਕੇ, ਉਹਨੇ ਅੱਗੇ ਨੂੰ ਤੁਰ ਪੈਣਾ ਵੀ ਹੁਣ ਇੱਕ ਤੋਂ ਮੈਂ ਚਾਰ ਬਣਾ ਲਾਂ, ਟਿਕ ਕੇ ਉਹਨੇ ਵੀ ਨਹੀਂ ਬੈਠਣਾ। ਜੇ ਕਿਤੇ ਅਸੀਂ ਇਹ ਮੰਨ ਕੇ ਬੈਠੇ ਆ ਨਾ ਵੀ ਮੈਂ ਇੰਨੀ ਕਮਾਈ ਕਰਕੇ ਚੱਲੇ ਆ, ਹੁਣ ਮੇਰਾ ਪੁੱਤ ਧੀ ਟਿਕ ਕੇ ਖਾ ਲੂਗਾ, ਟਿਕ ਕੇ ਨਹੀਂ ਖਾਣਾ ਉਹਨੇ, ਉਹਨੇ ਅੱਗੇ ਹੋਰ ਹੋਰ ਸਹਿਸ ਖੱਟੈ ਲੱਕ ਉੱਠ ਧਾਵੈ ਤੁਰ ਪੈਣਾ ਉਧਰਲੇ ਪਾਸੇ ਨੂੰ। ਨਾ ਅਸੀਂ ਚੈਨ ਕੀਤਾ, ਨਾ ਸਾਡਿਆਂ ਨੇ ਕਰਨਾ। ਅੱਛਾ, ਫਿਰ ਕੀ ਹੋਣਾ? ਹੋਣਾ ਕੀ ਚਾਹੀਦਾ? ਜਿਹੜਾ ਸਾਡਾ ਗੁਰ ਇਤਿਹਾਸ ਸੱਚਦਾ, ਗੁਰ ਇਤਿਹਾਸ। ਕੱਲ੍ਹ ਗਿਆਨੀ ਰਾਜਦੀਪ ਸਿੰਘ ਦਾ ਨਾ ਫੋਨ ਆ ਗਿਆ ਮੈਨੂੰ, ਤੇ ਉਹਨਾਂ ਨਾਲ ਵੀ ਅਸੀਂ ਇੱਦਾਂ ਹੀ ਇਹੀ ਗੱਲਾਂ ਚੱਲਦੀਆਂ ਹੁੰਦੀਆਂ ਜਦੋਂ ਆ ਜੇ ਕਦੇ ਇੱਦਾਂ, ਤੇ ਨਾ ਅਸੀਂ ਇਹੀ ਗੱਲਾਂ ਕਰਦੇ ਪਏ ਸੀ ਵੀ ਕਿਤੇ ਟਿਕਾ ਆਵੇ ਤਾਂ ਸਹੀ ਬੰਦੇ ਨੂੰ, ਕਿਤੇ ਤਾਂ ਬੰਦਾ ਇੱਦਾਂ ਰੁਕ ਜੇ ਨਾ ਵੀ ਹੁਣ ਬਹੁਤ ਹੋ ਗਿਆ ਬਸ, ਵੀ ਹੁਣ ਯਾਰ ਹੁਣ ਧਰਮ ਵਾਲੇ ਪਾਸੇ 60 ਸਾਲ ਤੱਕ ਕਮਾਈ ਕਰ ਲਈ ਹੈ, ਹੁਣ ਥੋੜ੍ਹਾ ਜਿਹਾ ਨਾ ਧਰਮ ਵਾਲੇ ਪਾਸੇ ਇਕੱਠੇ ਕਰਿਆ ਕਰਾਂਗੇ, ਬੱਚਿਆਂ ਨੂੰ ਪੰਜਾਬੀ ਸਿਖਾਇਆ ਕਰਾਂਗੇ, ਹੁਣ ਨਾ ਜਿਹੜੇ 10-15 ਸਾਲ ਬਚੇ ਆ ਉਹ ਇੱਦਾਂ ਬਤੀਤ ਕਰੀਏ ਧਰਮ ਵਾਲੇ ਪਾਸੇ, ਕੁਛ ਨਾ ਕੁਛ ਚੰਗਾ ਕਰ ਲਈਏ। ਹੋਣਾ ਚਾਹੀਦਾ। ਮੈਨੂੰ ਲੱਗਦਾ ਵੀ 60 ਸਾਲ ਤੋਂ ਬਾਅਦ ਸਰਕਾਰ ਰਿਟਾਇਰਮੈਂਟ ਦੇ ਦਿੰਦੀ ਹੈ, ਆਪਾਂ ਵੀ ਕੰਮਕਾਰ ਤੋਂ ਰਿਟਾਇਰਮੈਂਟ ਲੈ ਕੇ ਨਾ ਧਰਮ ਵਾਲੇ ਪਾਸੇ ਤੁਰ ਪਏ ਬੰਦਾ, ਤੋ ਚੰਗਾ, ਜ਼ਿੰਦਗੀ ਸੋਹਣੀ ਹੋ ਜਾਏਗੀ ਉੱਦਾਂ। ਅੱਛਾ, ਹੋਣਾ ਕੀ ਚਾਹੀਦਾ? ਹੋਣਾ ਇਹ ਚਾਹੀਦਾ ਜਿਹੜਾ ਕੁਛ ਗੁਰੂ ਨੇ ਕੀਤਾ। ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣੇ ਦੇ ਲਈ ਕੋਈ ਜ਼ਮੀਨ ਜਾਇਦਾਦ ਨਹੀਂ ਜੋੜੀ। ਕੀ ਕੀਤਾ ਲਹਿਣਿਆ? ਇਹ ਵੀ ਕਿਹਾ, ਲਹਿਣਿਆ ਕਰਤਾਰਪੁਰ ਛੱਡ ਕੇ ਚਲਾ ਜਾਈਂ। ਬਾਬੇ ਦਾ ਵਾਰਸ ਕੌਣ ਆ? ਭਾਈ ਲਹਿਣਾ। ਬਾਬੇ ਨੇ ਕਿਹਾ ਲਹਿਣਿਆ ਇੱਥੋਂ ਛੱਡ ਕੇ ਚਲਾ ਜਾਈਂ, ਜਿਹੜਾ ਮੈਂ ਕਰਤਾਰਪੁਰ ਮੈਂ ਵਸਾਇਆ ਨਾ, ਉੱਥੇ ਵੀ ਨਹੀਂ ਤੂੰ ਰਹਿਣਾ, ਇਹ ਛੱਡ ਕੇ ਚਲਾ ਜਾਈਂ। ਪਰ ਨਾਲ ਕਿਹਾ ਲਹਿਣਿਆ ਮੈਂ ਤੇਰੇ ਅੰਦਰ ਇੰਨੀ ਸਮਰੱਥਾ ਭਰ ਦਿੱਤੀ ਹੈ, ਮੈਂ ਤੈਨੂੰ ਇੰਨਾ ਕਾਬਲ ਬਣਾ ਦਿੱਤਾ ਹੈ, ਮੈਂ ਤੇਰੇ ਅੰਦਰ ਇੰਨੇ ਗੁਣ ਭਰ ਦਿੱਤੇ ਨੇ, ਇਕੱਲੇ ਤੂੰ ਆਪਣਾ ਘਰ ਨਹੀਂ ਵਸਾਏਗਾ, ਤੂੰ ਹੋਰ ਲੱਖਾਂ ਨੂੰ ਵਸਾ ਦੇਵੇਂਗਾ।
ਇੰਨੀ ਯੋਗਤਾ ਪੈਦਾ ਕੀਤੀ। ਬਾਬੇ ਨੇ ਘਰ ਨਹੀਂ ਬਣਾਇਆ ਲਹਿਣੇ ਵਾਸਤੇ, ਲਹਿਣੇ ਦੇ ਅੰਦਰ ਯੋਗਤਾ ਇੰਨੀ ਭਰੀ, ਉਹਨੇ ਲੱਖਾਂ ਹੋਰਾਂ ਨੂੰ ਵਸਾ ਦਿੱਤਾ। ਯੋਗਤਾ ਭਰੀ ਨਾ, ਗੁਣ ਭਰੇ। ਗੁਰੂ ਅੰਗਦ ਸਾਹਿਬ, ਗੁਰੂ ਅਮਰਦਾਸ ਸਾਹਿਬ ਨੂੰ ਅਸੀਂ ਇਤਿਹਾਸ ਇੱਦਾਂ ਸਮਝਿਆ ਹੀ ਨਹੀਂ, ਅਸੀਂ ਸਾਖੀਆਂ ਸਮਝੀਆਂ ਇਕੱਲੀਆਂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਨੂੰ ਗੱਦੀ ਤੇ ਬਿਠਾਉਂਦੇ ਨੇ, ਕਹਿੰਦੇ ਨੇ ਬਾਬਾ ਅਮਰਦਾਸ ਜੀ ਖਡੂਰ ਛੱਡ ਕੇ ਚਲੇ ਜਾਣਾ, ਇੱਥੇ ਨਹੀਂ ਖਡੂਰ ਨਹੀਂ ਰਹਿਣਾ। ਔਰ ਇੱਦਾਂ ਹੀ ਹੋਇਆ, ਜਾ ਕੇ ਗੋਬਿੰਦਵਾਲ ਵਸਾਇਓ ਜੀ ਬਾਬਾ ਘਰ। ਗੁਰੂ ਅੰਗਦ ਸਾਹਿਬ ਪਾਤਸ਼ਾਹ ਕਹਿੰਦੇ ਅਮਰਦਾਸ ਬਾਬਾ ਜੀ, ਮੈਂ ਤੁਹਾਡੇ ਅੰਦਰ ਇੰਨੇ ਗੁਣ ਭਰ ਦਿੱਤੇ, ਇੰਨੀ ਸ਼ਕਤੀ ਭਰ ਦਿੱਤੀ, ਇੰਨੀ ਸਮਰੱਥਾ ਭਰ ਦਿੱਤੀ, ਤੁਸੀਂ ਜਿੱਥੇ ਬੈਠੋਗੇ ਉੱਥੇ ਹਜ਼ਾਰਾਂ ਹੋਰ ਵਸ ਜਾਣਗੇ, ਹਜ਼ਾਰਾਂ ਹੋਰਾਂ ਦੇ ਘਰ ਵੀ ਬਣ ਜਾਣਗੇ। ਔਰ ਹੋਇਆ ਨਾ, ਹਜ਼ਾਰਾਂ ਦੇ ਘਰ ਬਣ ਗਏ ਗੋਬਿੰਦਵਾਲ ਸਾਹਿਬ। ਹੁਣ ਗੁਰੂ ਨੇ ਸਾਨੂੰ ਇਹ ਸਿਖਾਇਆ ਵੀ ਆਪਣੇ ਵਾਰਸਾਂ ਦੇ ਅੰਦਰ ਗੁਣ ਇੰਨੇ ਭਰੋ, ਉਹਨਾਂ ਅੰਦਰ ਅਕਲ ਇੰਨੀ ਭਰੋ, ਉਹਨਾਂ ਅੰਦਰ ਸਮਰੱਥਾ ਇੰਨੀ ਭਰੋ, ਉਹ ਦੁਨੀਆ ਨੂੰ ਵੀ ਵਸਾਉਣ। ਸਾਨੂੰ ਫਿਕਰ ਪਿਆ ਹੁੰਦਾ ਮੇਰੇ ਦਾ ਕੀ ਬਣੂਗਾ। ਹੁਣ ਸਾਨੂੰ ਫਿਕਰ ਇਹ ਬਣਿਆ ਹੁੰਦਾ ਵੀ ਹਾਏ ਮੇਰੇ ਵਾਲੇ ਦਾ ਕੀ ਬਣੂਗਾ, ਕਦੇ ਉਹ ਨਾ ਭੁੱਖਾ ਮਰ ਜੇ। ਗੁਰੂ ਨੇ ਇਹ ਸਮਰੱਥਾ ਭਰੀ ਕਿ ਜਿਹੜਾ ਮੇਰਾ ਸਿੱਖ ਹੈ ਉਹ ਤਾਂ ਹੋਰ ਵੀ ਲੱਖਾਂ ਨੂੰ ਵਸਾਏਗਾ, ਲੱਖਾਂ ਦੇ ਪੇਟ ਭਰ ਦੇਵੇਗਾ। ਸਿੱਖ ਅੰਦਰ ਤੇ ਇੰਨੀ ਸਮਰੱਥਾ ਭਰੀ ਸੀ ਗੁਰੂ ਨੇ। ਇਸ ਕਰਕੇ ਗੱਲ ਹੈ ਗੁਣ ਭਰਨ ਦੀ, ਗੱਲ ਹੈ ਅਕਲ ਦੇਣ ਦੀ, ਗੱਲ ਹੈ ਧਰਮ ਦੀ ਸਿੱਖਿਆ ਦੇਣ ਦੀ। ਉਹ ਇਹਨਾਂ ਮੋਹ ਮਮਤਾ ਵਿੱਚੋਂ ਛੱਡ ਕੇ ਉਹ ਦੁਨੀਆ ਦੇ ਵਿੱਚ ਚਮਕੇ, ਇੱਦਾਂ ਉਹਨੂੰ ਸਾਰੇ ਆਪਣੇ ਲੱਗਣ, ਉਹਨੂੰ ਕੇਵਲ ਧਨ ਦੌਲਤ ਵਾਲੇ ਪਾਸੇ ਨਾ ਆਪਾਂ ਲਾਈਏ। ਸਮਰੱਥਾ ਪੈਦਾ ਕਰੀਏ ਆਪਣੇ ਬੱਚਿਆਂ ਦੇ ਅੰਦਰ, ਗੁਣ ਭਰੀਏ ਆਪਣੀ ਔਲਾਦ ਦੇ ਅੰਦਰ। ਇਹ ਗੁਰੂ ਨੇ ਸਾਨੂੰ ਸਿਖਾਇਆ ਇਹ ਇੱਦਾਂ। ਤੋ ਪਾਤਸ਼ਾਹ ਕਹਿੰਦੇ ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ। ਐ ਮੂਰਖਾ, ਤੇਰੇ ਚਿੱਤ ਵਿੱਚ ਇਹ ਹੈ ਵੀ ਮੌਤ ਨਹੀਂ ਆਉਣੀ, ਕਾਲ ਨਹੀਂ ਆਉਣਾ ਹੈ। ਬੈਰ ਵਿਰੋਧ ਕਾਮ ਕ੍ਰੋਧ ਮੋਹ, ਆ ਤੇਰੀ ਜ਼ਿੰਦਗੀ। ਵੈਰ ਕਮਾਉਣਾ, ਵਿਰੋਧ ਕਰਦਾ ਹਰ ਥਾਂ ਦੇ ਉੱਤੇ ਸੱਚ ਦਾ, ਕਾਮ ਦੇ ਵਿੱਚ ਫਿਰਦਾ, ਕ੍ਰੋਧ 24 ਘੰਟੇ ਤੇਰੇ ਅੰਦਰ ਹੈ, ਮੋਹ 'ਚ ਬੰਨਿਆ ਹੋਇਆ, ਝੂਠ ਵਿਕਾਰ, ਝੂਠ ਸਦੀਵੀ ਆਪਣਾ ਸਾਥੀ ਮੰਨ ਲਿਆ, ਵਿਕਾਰ ਮੰਦੇ ਕਰਮ, ਮਹਾਲੋਭ, ਮਹਾਲੋਭੀ ਹੋਇਆ ਫਿਰਦਾ, ਧਰੋਹ, ਧਰੋਹ ਹੁੰਦਾ ਗਦਾਰੀ ਕਰਨੀ, ਮੁਖਾਲਫਤ ਕਰਨੀ। ਕਹਿਣ ਲੱਗੇ 24 ਘੰਟੇ ਧੋਖਾ ਕਰਦਾ, ਧਰੋਹ ਕਰਦਾ।
ਇਆਹੂੰ ਜੁਗਤ, ਐਸ ਜੁਗਤ ਦੇ ਨਾਲ। ਕਿਹੜੀ ਜੁਗਤ? ਬੈਰ, ਵਿਰੋਧ, ਕਾਮ, ਕ੍ਰੋਧ, ਮੋਹ, ਝੂਠ, ਵਿਕਾਰ, ਮਹਾ ਲੋਭ ਧਰੋ, ਇਆਹੂੰ ਜੁਗਤ, ਐਸ ਜੁਗਤੀ ਵਿੱਚ ਰਹਿੰਦਿਆਂ। ਕ੍ਰੋਧ, ਹੰਕਾਰ, ਲੋਭ, ਮਮਤਾ, ਝੂਠ, ਲੋਭ, ਧਰੋਹ ਦੀ ਇਹ ਜੁਗਤ ਵਿੱਚ ਰਹਿੰਦਿਆਂ ਬਿਹਾਨੇ ਕਈ ਜਨਮ, ਤੂੰ ਪਹਿਲਾਂ ਵੀ ਕਈ ਜਨਮ ਬਤੀਤ ਕਰ ਚੁੱਕਿਆ ਹੈ ਤੇ ਇਹੀ ਕ੍ਰੋਧ, ਲੋਭ, ਮੋਹ ਹੁਣ ਲਈ ਫਿਰਦਾ। ਇਹ ਤਾਂ ਕਈ ਜਨਮ ਤੇਰੇ ਪਹਿਲਾਂ ਦੇ ਵੀ ਹੈ ਨਾ। ਜਿਹੜੇ ਗੁਰਮੁਖੋ ਮਹਾਤਮਾ ਬੁੱਧ ਜੀ ਸਨ ਨਾ, ਚਲੋ ਇੱਕ ਇੱਕ 2 ਮਿੰਟ ਚ ਕਰ ਲਈਏ ਗੱਲ, ਇਹ ਵੀ ਮੈਨੂੰ ਚੇਤੇ ਆ ਗਈ। ਮਹਾਤਮਾ ਬੁੱਧ ਜੀ ਦੇ ਤੁਸੀਂ ਜੀਵਨ ਨੂੰ ਪੜ੍ਹਦੇ ਆ, ਕਦੇ ਇੱਕ ਵਾਰ ਨਾ ਜ਼ਰੂਰ ਪੜ੍ਹੋ ਜਨਮ ਬੁੱਧ ਜੀ ਦਾ। ਉਹਦੇ ਵਿੱਚ ਨਾ ਇਦਾਂ ਦੱਸਦੇ ਨੇ ਵੀ ਜਿਹੜਾ ਸਾਰਨਾਥ ਮੰਦਿਰ ਆ ਨਾ, ਸਾਰਨਾਥ ਮੰਦਿਰ ਹੈ, ਬੁੱਧ ਜੀ ਦਾ ਮੰਦਿਰ ਹੈ ਇੱਕ। ਉਹਦੇ 'ਚ ਨਾ ਤਿੰਨ ਚਾਰ ਇਦਾਂ ਚਾਰ ਤਸਵੀਰਾਂ, ਤੁਸੀਂ ਐਂਟਰੀ ਕਰੋਗੇ, ਮੈਂ ਕੱਲ੍ਹ ਨੈੱਟ ਤੇ ਵੇਖ ਰਿਹਾ ਸੀ, ਉਹਦੇ 'ਤੇ ਨਾ ਚਾਰ ਇਦਾਂ ਤਸਵੀਰਾਂ ਬਣੀਆਂ ਹੋਈਆਂ ਨੇ। ਪਹਿਲੇ ਤਸਵੀਰ ਦੇ ਵਿੱਚ ਇਹ ਚੇਤਾ ਕਰੋ ਜੀ, ਬੁੱਧ ਜੀ ਨੂੰ ਦਿਖਾਇਆ ਹੋਇਆ ਹੈ, ਦੂਜੇ 'ਚ ਉਹਨਾਂ ਦੀ ਮਾਤਾ ਨੂੰ ਦਿਖਾਇਆ ਹੋਇਆ, ਤੀਜੇ ਵਿੱਚ ਇੱਕ ਹਾਥੀ ਦਿਖਾਇਆ ਹੋਇਆ, ਚੌਥੇ ਵਿੱਚ ਜਨਮ ਦਿਖਾਇਆ ਬੁੱਧ ਦਾ। ਉਹ ਇਤਿਹਾਸ ਹੈ ਉਹਨਾਂ ਦਾ। ਬੁੱਧ ਜੀ ਆਪਣੇ ਸੇਵਕਾਂ ਨੂੰ ਇਹ ਦੱਸਦੇ ਹੁੰਦੇ ਸੀ ਵੀ ਮੇਰਾ ਪਿਛਲਾ ਜਨਮ ਹਾਥੀ ਦਾ ਸੀ। ਕਹਿੰਦਾ ਜਦੋਂ ਬੁੱਧ ਜੀ ਨੂੰ ਗਿਆਨ ਮਿਲਿਆ, ਇਦਾਂ ਗਿਆਨ ਦੀ ਪ੍ਰਾਪਤੀ ਹੋਈ, ਤੇ ਉਹਨਾਂ ਦੱਸਿਆ ਆਪਣੇ ਸੇਵਕਾਂ ਨੂੰ ਵੀ ਮੇਰਾ ਪਿਛਲਾ ਜਨਮ ਹਾਥੀ ਦਾ ਸੀ। ਵੈਸੇ ਤਾਂ ਉਹਨਾਂ ਨੇ ਆਪਣੇ ਟੋਟਲ ਦੱਸੇ 7 ਜਨਮ, 7 ਜਨਮ ਦੱਸੇ ਪਿਛਲੇ, ਪਰ ਪਿਛਲਾ ਜਨਮ ਕਿਹਦਾ ਸੀ? ਹਾਥੀ ਦਾ। ਫਿਰ ਉਹਨਾਂ ਸੇਵਕਾਂ ਨੇ ਪੁੱਛਿਆ ਵੀ ਫਿਰ ਤੁਸੀਂ ਹਾਥੀ ਸੀ ਪਿਛਲੇ ਜਨਮ ਦੇ ਵਿੱਚ, ਤੁਹਾਡੀ ਮੌਤ ਕਿਵੇਂ ਹੋਈ ਸੀ? ਜਦੋਂ ਦੱਸਿਆ ਉਹਨਾਂ ਨੇ ਆਪਣੇ ਸੇਵਕਾਂ ਨੂੰ ਵੀ ਬੁੱਧ ਜੀ, ਫਿਰ ਤੁਸੀਂ ਦੱਸੋ ਵੀ ਹਾਥੀ ਹੁੰਦਿਆਂ ਹੋਇਆਂ ਤੁਹਾਡੀ ਮੌਤ ਕਿਵੇਂ ਹੋਈ ਸੀ? ਫਿਰ ਉਹਨਾਂ ਦੱਸਿਆ, ਕਹਿੰਦੇ ਇੱਕ ਵਾਰ ਜਦੋਂ ਮੇਰੀ ਮੌਤ ਹੋਈ ਨਾ, ਉਹਦਾ ਕਾਰਨ ਕੀ ਸੀ ਵੀ ਜੰਗਲ ਨੂੰ ਅੱਗ ਲੱਗੀ, ਜੰਗਲ ਨੂੰ ਅੱਗ ਲੱਗੀ ਤੇ ਸਾਰੇ ਜਿਹੜੇ ਇਦਾਂ ਪਸ਼ੂ ਪੰਛੀ ਸਨ ਉਹ ਭੱਜਣ ਲੱਗੇ ਤੇਜ਼ੀ ਨਾਲ, ਤੇ ਕਹਿੰਦੇ ਹਾਥੀ ਤਾਂ ਸੁਸਤ ਹੁੰਦਾ, ਭਾਰਾ ਵੀ ਹੁੰਦਾ ਸਰੀਰ ਦਾ, ਇਸ ਕਰਕੇ ਦੂਜੇ ਪਸ਼ੂਆਂ ਪੰਛੀਆਂ ਦੇ ਬਰੋਬਰ ਭੱਜ ਨਹੀਂ ਸਕਦਾ ਉਹ। ਜਿਹੜੇ ਦੂਜੇ ਹੁਣ ਹਿਰਨ ਨੇ ਜਾਂ ਘੋੜੇ ਨੇ, ਉਹ ਤਾਂ ਤੇਜ਼ ਭੱਜਦੇ ਨੇ, ਤੇ ਉਹ ਕਹਿਣ ਲੱਗੇ ਹਾਥੀ ਤੇਜ਼ ਨਹੀਂ ਸੀ ਭੱਜ ਸਕਦਾ, ਮੈਂ ਸਭ ਤੋਂ ਪਿੱਛੇ ਰਹਿ ਗਿਆ। ਅੱਗ ਜੰਗਲ ਚਾਰੇ ਪਾਸੇ ਫੈਲ ਚੁੱਕੀ ਸੀ। ਭੱਜਦਾ ਭੱਜਦਾ ਮੈਂ ਹੌਲੀ ਹੌਲੀ, ਮੈਨੂੰ ਇਹ ਵੀ ਡਰ ਸੀ ਵੀ ਕੋਈ ਮੇਰੇ ਅੱਗੇ ਨਾ ਆ ਜਾਏ, ਮੇਰੇ ਅੱਗੇ ਵਿੱਚ ਵੱਜ ਕੇ ਮੇਰੇ ਡਿੱਗ ਨਾ ਪਵੇ, ਕਿਉਂਕਿ ਹਾਥੀ ਭਾਰਾ ਹੁੰਦਾ। ਤੇ ਮੈਂ ਬੜਾ ਹੌਲੀ ਹੌਲੀ ਭੱਜ ਰਿਹਾ ਸਾਂ।
ਇੰਨੇ ਨੂੰ ਇੱਕ ਖਰਗੋਸ਼ ਦਾ ਬੱਚਾ ਆਇਆ। ਖਰਗੋਸ਼ ਦਾ ਬੱਚਾ ਆਇਆ ਤੇ ਉਹ ਮੇਰੇ ਜਦੋਂ ਮੈਂ ਪੈਰ ਰੱਖਣ ਲੱਗਾ ਨਾ ਹੌਲੀ ਦੇਣੇ, ਤੇ ਮੇਰੇ ਪੈਰ ਥੱਲੇ ਆ ਗਿਆ ਇੱਦਾਂ। ਉਹਨੂੰ ਇਹ ਲੱਗਿਆ ਵੀ ਇਹ ਬਹੁਤ ਵੱਡਾ ਕੋਈ ਥੰਮ ਹੈ, ਮੈਂ ਥੱਲੇ ਬੈਠ ਜਾਵਾਂ, ਇਹਦੇ ਮੈਂ ਬਚ ਜਾਵਾਂਗਾ। ਸੀਧਾ ਉਹਦਾ ਪੈਰ ਜਦੋਂ ਇੱਦਾਂ ਪੈਰ ਰੱਖਣ ਲੱਗੇ ਤੇ ਖਰਗੋਸ਼ ਦਾ ਬੱਚਾ ਥੱਲੇ ਆ ਕੇ ਬਹਿ ਇੱਦਾਂ। ਉਹ ਛੋਟਾ ਜਿਹਾ ਹਿਰਨ ਦਾ ਬੱਚਾ, ਉਹਨੂੰ ਇਹ ਲੱਗਿਆ ਵੀ ਇਹ ਕੋਈ ਬਹੁਤ ਵੱਡਾ ਥੰਮ ਹੈ, ਕੋਈ ਆਸਰਾ ਹੈ, ਇਹਦੇ ਥੱਲੇ ਬਚ ਜਾਵਾਂਗਾ ਮੈਂ। ਬੁੱਧ ਜੀ ਕਹਿਣ ਲੱਗੇ ਹੁਣ ਹਾਥੀ ਜੇ ਉਹ ਪੈਰ ਰੱਖਦਾ ਸੀ ਤੇ ਖਰਗੋਸ਼ ਦਾ ਬੱਚਾ ਮਰ ਜਾਣਾ ਸੀ, ਉਹ ਉੱਥੇ ਹੀ ਬਹਿ ਗਿਆ। ਬੁੱਧ ਜੀ ਕਹਿਣ ਲੱਗੇ ਮੈਂ ਖੜਾ ਹੀ ਰਿਹਾ ਇੱਦਾਂ, ਹਾਥੀ ਖੜਾ ਹੀ ਰਿਹਾ ਤੇ ਖੜਾ ਖੜਾ ਸਾਰਾ ਹਾਥੀ ਸੜ ਕੇ ਮਰ ਗਿਆ, ਸੜ ਕੇ ਮਰ ਗਿਆ। ਬੁੱਧ ਜੀ ਕਹਿਣ ਲੱਗੇ ਮੇਰਾ ਸਰੀਰ ਹਾਥੀ ਸੀ, ਮਰ ਗਿਆ, ਪਰ ਮੈਂ ਉਹ ਆਪਣਾ ਸੁਭਾਅ ਪਰਮੋ ਅਹਿੰਸਾ, ਹਿੰਸਾ ਧਰਮ ਵਾਲਾ, ਵੀ ਕਿਸੇ ਜੀਵ ਨੂੰ ਮਾਰਨਾ ਨਹੀਂ, ਮੈਂ ਨਾਲ ਹੀ ਲੈ ਕੇ ਆ ਗਿਆ। ਜਿਹੜਾ ਸੁਭਾਅ ਸੀ ਨਾ ਉਹ ਪਿਛਲੇ ਜਨਮ ਦਾ, ਵੀ ਕਿਸ ਆਪ ਮਰ ਜਾਈਏ ਪਰ ਕਿਸੇ ਜੀਵ ਨੂੰ ਮਰਨ ਨਹੀਂ ਦੇਣਾ। ਕਹਿੰਦੇ ਮੈਂ ਉਹ ਆਪਣਾ ਪੁਰਾਣਾ ਸੁਭਾਅ ਹੁਣ ਵੀ ਨਾਲ ਹੀ ਲੈ ਕੇ ਆ ਗਿਆ। ਅਹਿੰਸਾ ਪਰਮੋ ਧਰਮ ਉਹਨਾਂ ਦਾ ਸੀ ਵੀ ਹਿੰਸਾ ਨਹੀਂ ਕਰਨੀ। ਇਹਦਾ ਅਰਥ ਬਣਦਾ ਹੈ ਕਿ ਗੁਰਮੁਖੋ ਬੁੱਧ ਜੀ ਨੇ ਇਹ ਦੱਸਿਆ, ਔਰ ਅਸੀਂ ਇਕੱਲੇ ਬੁੱਧ ਜੀ ਕਿਉਂ, ਅਸੀਂ ਸਾਰੇ ਹੀ ਕੁਝ ਨਾ ਕੁਝ ਆਪਣੀਆਂ ਆਦਤਾਂ ਨਾਲ ਲੈ ਕੇ ਆਏ ਹਾਂ। ਆਪਣੇ ਸਾਡੀਆਂ ਆਦਤਾਂ ਦੱਸਦੀਆਂ ਨੇ ਅਸੀਂ ਪਿੱਛੇ ਕੀ ਹੁੰਦੇ ਸੀ। ਇਸ ਕਰਕੇ ਪਾਤਸ਼ਾਹ ਕਹਿੰਦੇ ਇਆਹੂੰ ਜੁਗਤ ਬਿਹਾਨੇ ਕਈ ਜਨਮ, ਇੱਦਾਂ ਕਰਦਿਆਂ ਤੂੰ ਪਹਿਲਾਂ ਵੀ ਕਈ ਜਨਮ ਬਤੀਤ ਕਰ ਚੁੱਕਿਆ, ਹੁਣ ਕੀ ਕਰਾਂ? ਨਾਨਕ ਰਾਖ ਲੇਹੋ। ਹੁਣ ਅਰਦਾਸ ਕਰ, ਹੇ ਨਾਨਕ ਜੀ, ਹੇ ਪਰਮਾਤਮਾ ਰੱਖ ਲੇਹੋ। ਆਪਣ ਕਰ ਕਰਮ, ਕਰਮ ਦਾ ਅਰਥ ਹੈ ਮਿਹਰ, ਬਖਸ਼ਿਸ਼। ਹੇ ਪਰਮਾਤਮਾ ਹੁਣ ਕਿਰਪਾ ਕਰਕੇ ਆਪਣੀ ਮਿਹਰ, ਆਪਣਾ ਤਰਸ ਕਰਕੇ ਮੈਨੂੰ ਆਪਣੇ ਚਰਨਾਂ ਵਿੱਚ ਰੱਖ ਲਵੋ, ਤਾਂ ਜੋ ਮੈਨੂੰ ਹੋਰ ਜਨਮ ਨਾ ਭੋਗਣੇ ਪੈਣ। ਕਿਰਪਾ ਕਰਕੇ ਆਪਣ ਕਰ ਕਰਮ, ਆਪਣੀ ਬਖਸ਼ਿਸ਼ ਕਰਕੇ ਮੈਨੂੰ ਆਪਣੇ ਚਰਨਾਂ ਵਿੱਚ ਰੱਖ ਲਵੋ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ।